ਕਬੀਰ ਸੇਵਾ ਕੋ ਦੋਇ ਭਲੇ। ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਸੇਵਾ ਕੋ ਦੋਇ ਭਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ,
ਓ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ।
ਵਾਹਿਗੁਰੂ, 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 ਵਾਹਿਗੁਰੂ।
ਓ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ।
ਵਾਹਿਗੁਰੂ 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 ਵਾਹਿਗੁਰੂ।
ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ, ਪੂਰਨ ਸੋਈ ਸੰਤ। Nanak ਕੱਚੜਿਆਂ ਸਿਉ ਤੋਲ, ਢੂੰਡ ਸੱਜਣ ਸੰਤ ਪੱਕਿਓ, ਓਏ ਜੀਵਨ ਦੇ ਵਿਛੜੇ। ਓਏ ਜੀਵਨ ਦੇ ਵਿਛੜੇ, ਓ ਮੋਇਆ ਨਾ ਜਾਈ ਛੋੜ, ਓ ਮੋਇਆ ਨਾ ਜਾਈ ਛੋੜ। Baba ਜੀ ਦੇ ਸੋਹਣੇ ਦਰ ਤੇ ਸ਼ਰਧਾ ਪਿਆਰ ਨਾਲ ਹਾਜ਼ਰੀ ਭਰ ਰਹੀ ਸਾਧ ਸੰਗਤ ਜੀ, ਸਾਰੇ ਹੀ ਮਹਾਂਪੁਰਖ। ਸਮਾਂ ਤਾਂ ਸੀਗਾ ਬਾਬਾ Lakha ਸਿੰਘ ਜੀ ਦਾ, ਪਰ ਮੈਨੂੰ ਇਸ਼ਾਰਾ ਕੀਤਾ, ਕਹਿੰਦੇ ਤੂੰ ਲੱਗ ਜਾ ਪਹਿਲਾਂ। ਤੋ ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Baba ਜੀ ਦੇ ਦਰ ਤੇ ਆਏ ਹੋ। ਮੈਂ Baba ਜੀ ਦਾ ਇੱਕ Bachan ਸਾਂਝਾ ਕਰਦਾ, ਫਿਰ ਮੈਂ ਸਮਾਪਤੀ ਕਰਾਂਗਾ। ਬਈ ਜਿਹਦਾ ਵਿਆਹ ਹੋਵੇ ਨਾ, ਉਹਦੇ ਹੀ ਸੋਹਲੇ ਗਾਈਦੇ, ਉਹਦੀਆਂ ਹੀ ਘੋੜੀਆਂ ਗਾਈ ਦੀਆਂ। ਬਾਬਾ Ishar ਸਿੰਘ ਜੀ ਮਹਾਰਾਜ ਝੋਰੜਾਂ ਦੇ, ਤੇ ਝੋਰੜਾਂ ਤੋਂ ਇੱਕ ਮਾਈ ਵਿਆਹੀ ਸੀ ਤਖਾਣ ਵੱਧ ਪਿੰਡ, ਜਿੱਥੇ ਆਪਣਾ ਠਾਠ ਹੈ। ਉਹ ਮਾਈ ਦਾ ਨਾਂ ਸੀ, ਪਿਆਰ ਨਾਲ ਉਹਨੂੰ ਬੰਸੋ ਕਹਿੰਦੇ ਸੀ। ਤੇ ਜਦੋਂ ਬਾਬਾ Ishar ਸਿੰਘ ਜੀ ਇੱਥੇ Nanaksar ਆਏ, ਸੇਵਾ ਸੰਭਾਲੀ, ਤੇ Baba ਜੀ ਕੋਲੇ ਸੰਗਤਾਂ ਆਉਂਦੀਆਂ ਤੇ ਤਖਾਣ ਵੱਧ ਤੋਂ ਮਾਤਾ ਵੀ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਆਪਾਂ ਵੀ Pooranmashi ਤੇ ਚੱਲਿਆ ਕਰੀਏ, ਵੀ ਗੁਰੂ Nanak ਸਾਹਿਬ ਦੀ ਯਾਦ ਵਿੱਚ, ਉਹਨਾਂ ਦੇ ਪ੍ਰਕਾਸ਼ ਦੀ ਖੁਸ਼ੀ ਵਿੱਚ ਪੁੰਨਿਆ ਲੱਗਦੀ ਤੇ ਸਾਰੀ ਰਾਤ ਰਾਗੀ ਢਾਡੀ Kirtan ਕਰਦੇ ਆ, Baba ਜੀ Bachan ਕਰਦੇ ਆ। ਤੇ ਕਹਿੰਦੇ ਇੱਥੇ Nanaksar ਆਏ Pooranmashi ਤੇ, ਸਾਈਕਲ ਤੇ ਆਇਆ ਬਾਪੂ, ਨਾਲ ਬੇਬੇ ਨੂੰ ਬਹਾ ਲਿਆ। ਜਦੋਂ ਸਾਈਕਲ ਤੇ ਆਏ ਇੱਥੇ ਜੋੜੇ ਲਾਹ ਤੇ ਸੱਜੇ ਖੱਬੇ ਕਿਤੇ, ਤੇ ਆ ਕੇ ਸੰਗਤ ਵਿੱਚ ਬਹਿ ਗਏ। Baba ਜੀ ਦੇ ਬਚਨ ਸੁਣੇ, ਸਮਾਪਤੀ ਹੋਈ, ਅੰਮ੍ਰਿਤ ਵੇਲੇ ਹੁਕਮਨਾਮਾ ਹੋਇਆ ਤੇ ਘਰਾਂ ਨੂੰ ਚਲੀ ਗਈ ਸੰਗਤ। ਤੇ ਉਹ ਮਾਈ ਵੀ ਆਪਣੇ ਘਰ ਵਾਲੇ ਨਾਲ ਜਦੋਂ ਜਾਣ ਲੱਗੀ ਤੇ ਜੋੜੇ ਨਾ ਲੱਭਣ ਉਹਨੂੰ। ਅੱਛਾ, ਫਿਰ ਵੱਡੀ ਗੱਲ ਕੀ ਸੀ? ਉਸ ਮਾਈ ਦੇ ਚਾਰ ਕੁੜੀਆਂ ਹੀ ਸੀ ਤੇ ਉਹ ਪੁੱਤਰ ਦੀ ਲਾਲਸਾ ਚਾਹੁੰਦੀ ਸੀ ਇੱਥੇ ਕਿ ਮੇਰੀ ਝੋਲੀ ਖੈਰ ਪੈ ਜੇ ਕਿਤੇ। ਸਾਧ ਸੰਗਤ, ਬੇਸ਼ੱਕ ਲੜਕਾ ਤੇ ਲੜਕੀ ਵਿੱਚ ਅੱਜ ਫਰਕ ਨਹੀਂ ਦੁਨੀਆ ਕਰਦੀ, ਪਰ ਫਿਰ ਵੀ ਕਿਤੇ ਨਾ ਕਿਤੇ ਲੜਕੇ ਦੀ ਆਸ ਹੁੰਦੀ ਹੈ, ਕਿਉਂਕਿ ਗੁਰਬਾਣੀ ਵਿੱਚ ਵੀ ਆਖਿਆ ਨਾ, ਪੁੱਤੀ ਗੰਢ ਪਵੇ ਸੰਸਾਰ, ਉਹਨਾਂ ਨਾਲ ਹੀ ਸੀਰ ਚੱਲਦਾ। ਹੁਣ Baba ਜੀ ਕੋਲੇ ਆਈ, ਜਾਂਦੀ ਜੋੜਾ ਗਵਾਚ ਗਿਆ ਤੇ ਡਰੇ ਨਾਲੇ ਘਰ ਵਾਲੇ ਤੋਂ ਵੀ ਮੇਰੀ ਜੋੜੀ ਜੁੱਤੀ ਚੱਕੀ ਗਈ ਤੇ ਇਹਨੇ ਤਾਂ ਮੈਨੂੰ ਕੁੱਟਣਾ ਮਾਰਨਾ ਹੈ। ਸੁਭਾਅ ਤੱਤਾ ਸੀ ਬਾਪੂ ਦਾ। ਪੈਰ ਜੇ ਲਕੋ ਕੇ ਚੁੰਨੀ ਜੀ ਖਿਲਾਰ ਕੇ ਜੇ ਬਹਿ ਗਈ ਵੀ ਕਿ ਇਹਨੂੰ ਪਤਾ ਨਾ ਲੱਗੇ ਵੀ ਜੋੜਾ ਗਵਾਇਆ ਹੀ ਹੈ। ਸਾਧ ਸੰਗਤ ਬੋਲੋ ਸ਼੍ਰੀ ਸੰਗਤ ਬੋਲੇ ਬੋਲੋ। ਤੇ ਸੰਗਤ ਜੀ ਜੋੜਾ ਤਾਂ ਗਵਾਚ ਗਿਆ ਤੇ ਜਦੋਂ ਤਖਾਣ ਵੱਧ ਪਿੰਡ ਪਹੁੰਚੀ ਨਾ ਮਾਤਾ, ਤੇ ਬੜਾ ਹੀ ਉਹਨੂੰ ਦੁੱਖ ਲੱਗਿਆ। ਕਹਿੰਦੀ ਹੁਣ ਮੈਂ ਕਿਵੇਂ ਦੱਸਾਂ ਵੀ ਮੇਰਾ ਤਾਂ ਜੋੜਾ ਗਵਾਚ ਗਿਆ। ਤੇ ਜਦੋਂ ਸਾਈਕਲ ਤੋਂ ਉਤਰੇ ਤੇ ਮਾਈ ਜਦੋਂ ਪਾਣੀ ਧਾਨੀ ਫੜਾਉਣ ਲੱਗੀ, ਉਹ ਕਹਿੰਦੇ ਚੱਪਲਾਂ ਜੋੜਾ ਕਿੱਥੇ ਹੈ? ਡਰਦੀ ਡਰਦੀ ਨੇ ਦੱਸਿਆ ਵੀ ਉਹ ਤਾਂ ਕਲੇਰੀ Nanaksar Baba ਜੀ ਦੇ ਕੋਲੇ ਰਾਤ ਗਏ ਸੀ ਪੁੰਨਿਆ ਤੇ ਉੱਥੇ ਗਵਾਇਆ ਹੀ, ਪਤਾ ਨਹੀਂ ਕਿਹੜਾ ਲੈ ਗਿਆ ਚੱਕ ਕੇ। ਤੇ ਸੰਗਤ ਜੀ ਉਹ ਭਾਈ ਬੜਾ ਗਰਮ ਹੋਇਆ, ਉਹਨੇ ਦੋ ਚਾਰ ਪਹਿਲਾਂ ਗਾਲਾਂ ਗੂਲਾਂ ਵੀ ਕੱਢੀਆਂ ਤੇ ਮਾਰਨ ਪੈ ਗਿਆ। ਉਹ ਕਹਿੰਦੀ ਚੱਲ ਆਪਾਂ ਲੱਭ ਲਿਆਉਣੇ ਆ, ਮਾਰਦਾ ਕਿਉਂ ਹੈ? ਤੇ ਜਦੋਂ ਇੱਥੇ Nanaksar ਦੁਬਾਰਾ ਸਾਈਕਲ ਤੇ ਆਏ, ਜੋੜਾ ਲੱਭਿਆ, ਕਿਤੇ ਨਾ ਲੱਭਿਆ ਪੈਰਾਂ 'ਚ ਪਾਉਣ ਵਾਲਾ ਜੋੜਾ। ਤੇ ਧੰਨ ਬਾਬਾ Ishar ਸਿੰਘ ਜੀ ਉੱਥੇ ਆਸਣ ਤੇ ਬੈਠੇ ਸੰਗਤ ਨੂੰ ਪ੍ਰਸ਼ਾਦ ਦੇ ਰਹੇ ਸੀ, ਸੰਗਤ ਭੁਗਤ ਰਹੀ ਸੀ। ਤੇ ਉਹ ਮਾਈ ਕਹਿੰਦੀ ਮੈਂ Baba ਜੀ ਤੋਂ ਲੈ ਕੇ ਆਉਣੀ ਹੈ ਜੋੜਾ। ਸਾਧ ਸੰਗਤ ਬੋਲੋ ਵਾਹਿਗੁਰੂ। ਤੇ ਸੰਗਤ Baba ਜੀ ਦੇ ਨੇੜੇ ਨੇੜੇ ਬੈਠੀ, ਉਹ ਮਾਈ ਵੀ ਨੇੜੇ ਜੇ ਹੁੰਦੀ ਜਾਂਦੀ ਹੈ। ਤੇ ਪਿੱਛੇ ਖੜਾ ਉਹਦਾ ਘਰ ਵਾਲਾ ਅੱਖਾਂ ਕੱਢਦਾ ਲਾਲ ਲਾਲ, ਕਹਿੰਦਾ ਉੱਠਦੀ ਨਹੀਂ, ਚੱਲ ਇੱਥੋਂ, ਜੋੜਾ ਲੱਭਦੀ ਫਿਰਦੀ ਐ ਇੱਥੇ, ਇੱਥੋਂ ਕਿੱਥੋਂ ਜੋੜਾ ਦੇ ਦੇਣਗੇ ਬਾਬੇ। ਤੇ Baba ਜੀ ਨੇ ਦੇਖ ਲਿਆ ਵੀ ਉਹ ਭਾਈ ਇਸ਼ਾਰੇ ਕਰੀ ਜਾਂਦਾ ਬੀਬੀ ਨੂੰ ਵੀ ਚੱਲ ਇੱਥੇ ਕਿੱਥੇ ਜੋੜਾ ਲੱਭਦੀ ਹੈ। Baba ਜੀ ਕਹਿੰਦੇ ਮਾਈ ਕੀ ਗੱਲ ਹੈ ਬੰਸੋ, ਬਚਪਨ ਦਾ ਜਾਣਦੇ ਸੀ Baba ਜੀ। ਕਹਿੰਦੇ ਬੰਸੋ ਕੀ ਗੱਲ ਹੈ? ਕਹਿੰਦੀ Baba ਜੀ ਵੀ ਰਾਤ ਪੁੰਨਿਆ ਤੇ ਆਏ ਸੀ ਤੇ ਜੋੜਾ ਗਵਾਚ ਗਿਆ ਤੇ ਮੇਰਾ ਤਾਂ ਜੋੜਾ ਨਹੀਂ ਲੱਭਦਾ ਤੇ ਇਹ ਮੈਨੂੰ ਮਾਰਨ ਪੈਂਦਾ, ਬੋਲਦਾ ਬਹੁਤ ਹੈ। ਧੰਨ ਬਾਬਾ Ishar ਸਿੰਘ ਜੀ, ਸਾਰੇ ਆਖੋ ਧੰਨ Baba ਜੀ। ਬਾਬਾ Ishar ਸਿੰਘ ਜੀ ਨੇ ਦੋ ਪ੍ਰਸ਼ਾਦ ਦੇ ਸੇਬ ਚੱਕੇ ਤੇ ਮਾਈ ਨੂੰ ਕਹਿੰਦੇ ਲੈ ਕਰ ਝੋਲੀ, ਉਹਦੀ ਝੋਲੀ 'ਚ ਸੇਬ ਸਿੱਟੇ, ਝੋਲੀ 'ਚ ਸੇਬ ਪਾਏ ਤੇ Baba ਜੀ ਕਹਿੰਦੇ ਆਹ ਜੋੜਾ ਲਾਹ ਦੇ ਤੇ ਅੱਜ ਤੋਂ ਬਾਅਦ ਉਹ ਜੋੜਾ ਮਿਲ ਜੂ। ਆਖੋ ਸਤਨਾਮ। ਦੇਖੋ Baba ਜੀ ਦੀਆਂ ਰਹਿਮਤਾਂ ਵਰਤਾਉਂਦੇ ਆ। ਕਹਿੰਦੇ ਆਉਂਦੀ Pooranmashi ਨੂੰ ਅੰਮ੍ਰਿਤ ਛਕ ਲਓ, ਨਿਤਨੇਮ 'ਚ ਵਾਧਾ ਕਰੋ ਤੇ Guru ਸਾਹਿਬ ਕਿਰਪਾ ਕਰਨਗੇ। ਤੇ ਸਾਰੀ ਜ਼ਿੰਦਗੀ ਦੇਖੋ, ਸਾਲ ਬਾਅਦ ਉਸ ਮਾਈ ਦੇ ਘਰ ਜੋੜਾ ਹੋਇਆ ਪੁੱਤਰਾਂ ਦਾ। ਆਖੋ ਸਤਨਾਮ।
ਵਾਹਿਗੁਰੂ।
ਦਿਓ ਜੈਕਾਰਾ ਇੱਕ ਗੱਜ ਕੇ।
ਸਤਿ ਸ੍ਰੀ ਅਕਾਲ।
ਦੋ ਪੁੱਤਰ ਹੋਏ, ਉਹ ਵੀ ਜੋੜੇ Baba ਜੀ ਨੇ ਉਹਨਾਂ ਦੇ ਨਾਮ ਰੱਖੇ। ਸਾਰੇ ਪਰਿਵਾਰ ਨੇ ਅੰਮ੍ਰਿਤ ਛਕ ਲਿਆ, Guru ਵਾਲੇ ਬਣ ਗਏ। ਤੇ Baba ਜੀ ਨੇ ਕਿਹਾ ਜੋੜਾ ਲਾਹ ਦੇ ਤੇ ਆਹ ਜੋੜਾ ਲੈ ਜਾ। ਦਾਸ ਨੇ ਅੱਖੀਂ ਵੇਖਿਆ, ਉਸ ਮਾਤਾ ਬੰਸੋ ਨੇ ਸਾਰੀ ਜ਼ਿੰਦਗੀ ਪੈਰਾਂ 'ਚ ਜੋੜਾ ਨਹੀਂ ਪਾਇਆ, ਸਾਰੀ ਉਮਰ ਨੰਗੇ ਪੈਰੀ ਰਹੀ ਹੈ। ਭਾਵੇਂ ਗਰਮੀ ਹੋਵੇ ਅੰਤਾਂ ਦੀ, ਨੰਗੇ ਪੈਰੀ ਉਹਨੇ ਆਉਣਾ ਇੱਥੇ, ਸਰਦੀ ਹੋਵੇ ਅੰਤਾਂ ਦੀ, ਨੰਗੇ ਪੈਰੀ ਉਹਨੇ ਆਉਣਾ ਇੱਥੇ।
Baba ਜੀ ਦਾ ਬਚਨ ਯਾਦ ਕਰਾਉਂਦੀ ਰਹਿੰਦੀ ਸੀ। ਮੈਨੂੰ ਕਹਿੰਦੀ, Baba ਜੀ, ਮੈਨੂੰ Baba ਜੀ ਨੇ ਆਹ ਜੋੜਾ ਦਿੱਤਾ, ਉਹ ਜੋੜਾ ਗਵਾ ਲਿਆ ਸੀ ਮੈਂ, ਤੇ Baba ਜੀ ਨੇ ਝੋਲੀਆਂ ਭਰੀਆਂ। ਤੋ ਭਾਗਾਂ ਵਾਲਿਓ, ਇੱਥੋਂ ਦੁੱਧ ਪੁੱਤ ਵੀਜ਼ੇ ਕੈਨੇਡਾ ਅਮਰੀਕਾ ਦੇ ਤਾਂ ਮੰਗਦੇ ਹੋ, ਤੁਸੀਂ Baba ਜੀ ਦੇ ਘਰੇ ਆਓ, ਇੱਥੇ ਰੱਬ ਨੂੰ ਵੀ ਮੰਗ ਲਓਗੇ ਤੇ ਰੱਬ ਵੀ ਪ੍ਰਗਟ ਹੋ ਜੂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ।
ਤੇ ਆਓ, ਮੇਰਾ ਦਿਲ ਕਰਦਾ ਕੱਲ੍ਹ ਹੀ ਦੋ ਚਾਰ ਲਾਈਨਾਂ ਲਿਖਾਈਆਂ, ਮੈਂ ਪੜ੍ਹ ਕੇ ਸਮਾਪਤੀ ਕਰੂੰਗਾ। ਬੜੇ ਪਿਆਰ ਵਿੱਚ ਤੁਸੀਂ ਬੈਠੇ ਹੋ, ਰੱਬ ਨੇ ਵੀ ਕਿਰਪਾ ਕੀਤੀ, ਮੌਸਮ ਠੰਡਾ ਕੀਤਾ। ਦੇਖੋ ਅੱਜ ਪੱਖੇ ਚੱਲਣ ਨਾ ਚੱਲਣ, ਮਾਹੌਲ ਹੀ ਬੜਾ ਪਿਆਰਾ ਬਣਾਤਾ Baba ਜੀ। ਅੱਛਾ ਤੁਹਾਨੂੰ ਹੋਰ ਦੱਸਾਂ, Baba ਰਾਮ ਸਿੰਘ ਜੀ Nanaksar ਸਿੰਘੜੇ ਵਾਲਿਆਂ ਨੇ ਮੈਨੂੰ ਸੁਣਾਇਆ, ਕਹਿੰਦੇ ਬਾਬਾ Ishar ਸਿੰਘ ਜੀ ਕਹਿੰਦੇ ਸਾਨੂੰ ਸਾਰੇ ਦਿਨ ਚੰਗੇ ਐ, ਸਾਰੇ ਮਹੀਨੇ ਚੰਗੇ, ਪਰ ਸਾਨੂੰ ਅੱਸੂ ਦਾ ਮਹੀਨਾ ਸਭ ਤੋਂ ਚੰਗਾ ਲੱਗਦਾ ਹੈ। ਤੇ ਅੱਸੂ ਦੇ ਮਹੀਨੇ Baba ਜੀ ਦਰਗਾਹ ਨੂੰ ਜਾਂਦੇ ਐ, 21 ਅੱਸੂ Baba ਜੀ ਭਾਣਾ ਵਰਤਾਉਂਦੇ ਐ। ਤੇ ਸੰਗਤ ਜੀ ਪਹਿਲਾਂ ਹੀ ਬਚਨ ਕਰੀ ਜਾਂਦੇ ਸੀ Baba ਜੀ, ਪਹਿਲਾਂ ਹੀ ਇਸ਼ਾਰੇ ਦੇਈ ਜਾਂਦੇ ਸੀ ਜਾਣ ਦੇ। ਤੋ ਪਿਆਰਿਓ, ਉਹ ਹੰਸਰਾ ਪਰਿਵਾਰ ਹੈ, ਬਲਵੀਰ ਸਿੰਘ ਸੀ, ਉਹ ਬੜਾ ਕੱਟੜਵਾਦੀ ਸੀ, ਉਹ ਆਉਂਦਾ ਨਹੀਂ ਸੀ ਮਹਾਂਪੁਰਸ਼ਾਂ ਦੇ। ਤੇ ਉਹਦਾ ਯਾਰ ਦੋਸਤ ਦੇਹਰਾਦੂਨ Baba ਜੀ ਦੇ ਦੀਵਾਨ ਲੱਗੇ ਲੈ ਗਿਆ ਧੱਕੇ ਨਾਲ। ਤੇ ਉਹਦੇ ਮਨ 'ਚ ਸ਼ੰਕਾ ਸੀ ਵੀ ਇਹ ਫੋਟੋਆਂ ਰੱਖਦੇ ਐ ਗੁਰੂ Nanak ਸਾਹਿਬ ਦੀਆਂ, ਤੇ ਇਹਨਾਂ ਨੂੰ ਸੰਗਤ ਮੱਥੇ ਕਿਉਂ ਟੇਕਦੀ ਹੈ ਮਹਾਂਪੁਰਸ਼ਾਂ ਨੂੰ? ਹੈਂ ਜੀ, ਮਹਾਰਾਜ ਬਾਣੀ ਵਿੱਚ ਕਹਿੰਦੇ ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੂ ਪਾਏ ਜੀਓ। ਫਿਰ ਤਾਂ ਬਾਣੀ ਝੂਠੀ ਹੈ ਜੇ ਇਹ ਬੰਦਿਆਂ ਦੀ ਮੰਨੀਏ ਤਾਂ। ਕੋਈ ਵੀ ਗੁਰਸਿੱਖ ਮਿਲਦਾ ਉਹਦੇ ਨਿਵ ਕੇ ਚਰਨੀ ਹੱਥ ਲਾਉਣ 'ਚ ਕੋਈ ਗੁਨਾਹ ਨਹੀਂ ਹੈ। ਓਏ ਅਸੀਸ ਤਾਂ ਬੰਦਾ ਮਾਂ ਪਿਓ ਦੀ ਵੀ ਲੈਂਦਾ, ਵੱਡਿਆਂ ਦੇ ਆਪਾਂ ਗੋਡੀਂ ਹੱਥ ਲਾਉਣੇ ਆ, ਇਹ 'ਚ ਕੋਈ ਪਾਪ ਨਹੀਂ ਹੋ ਗਿਆ। ਇੰਨੇ ਕੱਟੜ ਨਾ ਬਣੋ। ਸਿੱਖੀ ਬੜੇ ਪ੍ਰੇਮ ਦਾ ਸੌਦਾ ਸੀ, ਇਹ ਐਵੇਂ ਬਣਾਤਾ ਲੋਕਾਂ ਨੇ ਕੱਟੜਪੁਣੇ 'ਚ, ਤਾਂਹੀਓ ਲੋਕੀ ਟੁੱਟਦੇ ਜਾਂਦੇ। ਇਹ ਤਾਂ ਪ੍ਰੇਮ ਦੀ ਖੇਡ ਹੈ, ਜਿਨ ਪ੍ਰੇਮ ਕੀਓ।
ਤਿਨ ਹੀ ਪ੍ਰਭ।
ਤੇ ਬਾਬਾ Ishar ਸਿੰਘ ਜੀ ਬਚਨ ਕਰਦੇ ਕਰਦੇ ਕਹਿੰਦੇ ਭਾਈ ਗੁਰੂ Nanak ਸਾਹਿਬ ਦੀ ਫੋਟੋ ਤਾਂ ਕਈਆਂ ਨੂੰ ਚੁੱਭਦੀ ਹੈ, ਬੁਰੀ ਲੱਗਦੀ ਹੈ, ਤੇ ਆਪ ਆਪਣੀਆਂ ਜਨਾਨੀਆਂ ਦੀਆਂ ਫੋਟੋਆਂ ਜੇਬਾਂ 'ਚ ਪਾਈ ਫਿਰਦੇ, ਤੇ ਬਲਵੀਰ ਸਿੰਘ ਦੀ ਘਰਵਾਲੀ ਦੀ ਫੋਟੋ ਜੇਬ 'ਚ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਨ ਫੜ ਲਿਆ ਨਾ Baba ਜੀ ਨੇ। Baba ਜੀ ਕਹਿੰਦੇ ਇੱਥੇ ਕਹਿੰਦੇ ਸਾਧੂਆਂ ਦੇ ਪੈਰੀ ਡਿੱਗਦੇ ਆ, ਕਹਿੰਦੇ ਕਈ ਵਾਰੀ ਆਪਣੀਆਂ ਘਰ ਵਾਲੀਆਂ ਦੇ ਵੀ ਪੈਰੀਂ ਹੱਥ ਲਾਉਣਾ ਪੈਂਦਾ।
ਤੇ ਜਦੋਂ Baba ਜੀ ਨੇ ਕਰੇ Bachan ਤੇ ਬਲਵੀਰ ਸਿੰਘ ਦਾ ਮਨ ਫੜਿਆ ਗਿਆ। ਕਹਿੰਦੇ ਕਈ ਸੋਚਦੇ ਐ ਕਿ ਸਾਧਾਂ ਕੋਲੇ ਕੀ ਹੈ, ਸਾਧਾਂ ਕੋਲੇ ਲੈ ਕੇ ਲੈਣ ਕੀ ਜਾਣਾ। ਕਹਿੰਦੇ ਸਾਧ ਤਾਂ ਉਹ ਹੈ ਜਿਹੜਾ ਜਿਉਂਦਿਆਂ ਤਾਂ ਸਾਥ ਨਿਭਾਉਂਦੇ ਐ ਤੇ ਮਰਿਆਂ ਤੋਂ ਵੀ ਸਾਥ ਨਿਭਾਉਂਦਾ ਸਾਧੂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
Nanak ਕੱਚੜਿਆਂ ਸਿਉ ਢੂੰਡ ਸੱਜਣ ਸੰਤ ਓਏ ਜੀਵਨ ਦੇ ਵਿਛੜੇ ਉਹ ਮੋਇਆ ਨਾ ਜਾਈ ਛੋੜ।
ਤੋੜ ਪੱਕਿਆਂ।
ਓਏ ਦੁਨੀਆ ਤਾਂ ਜਿਉਂਦੇ ਛੱਡ ਜਾਂਦੀ ਹੈ, ਔਖਾ ਸਮਾਂ ਆ ਜੇ ਦੁਨੀਆ ਛੱਡ ਜਾਂਦੀ ਹੈ। ਸਭ ਤੋਂ ਨੇੜਲਾ ਬੰਦਾ ਹੀ ਫੋਨ ਚੱਕਣੋਂ ਹਟ ਜਾਂਦਾ ਜਦੋਂ ਔਖਾ ਸਮਾਂ ਆਵੇ। ਤੇ ਮਹਾਂਪੁਰਸ਼ ਹੈ ਜਿਹੜਾ ਮੋਇਆਂ ਤੋਂ ਵੀ ਸਾਥ ਨਿਭਾਉਂਦੇ ਐ। ਉਹ ਬਲਵੀਰ ਸਿੰਘ ਦਾ ਪੁੱਤਰ ਗੁਰਪਾਲ ਹੰਸਰਾ ਜਗਰਾਉਂ ਕਲਾਸ ਵਿੱਚ ਸਰੀਰ ਛੱਡ ਗਿਆ, ਭਾਣਾ ਵਰਤ ਗਿਆ ਤੇ ਬਲਵੀਰ ਸਿੰਘ ਆਇਆ। ਅੱਧੇ ਘੰਟੇ ਬਾਅਦ ਉਹ ਬੱਚਾ ਦੁਬਾਰਾ ਜਿਉਂਦਾ ਹੋਇਆ। ਕਿਉਂ? ਬਲਵੀਰ ਸਿੰਘ ਦੀ ਸ਼ਰਧਾ ਬੱਝ ਗਈ। ਕਹਿੰਦੇ Baba ਜੀ ਨੇ ਕਿਹਾ ਸੀ ਗੁਰੂ Nanak ਦੇ ਘਰ ਦਾ ਸੰਗੀ ਹੋਵੇ, ਉੱਥੇ ਜਮਦੂਤਾਂ ਦਾ ਜਮਾਂ ਦਾ ਕੀ ਕੰਮ, ਉੱਥੇ ਮੌਤ ਕਿਵੇਂ ਆ ਜੂਗੀ। ਤੇ Baba ਜੀ ਦੀ ਕਿਰਪਾ ਨਾਲ ਅੱਧੇ ਘੰਟੇ ਬਾਅਦ ਗੁਰਪਾਲ ਹੰਸਰੇ ਵਿੱਚ ਦੁਬਾਰੇ ਸਵਾਸ ਪਾਏ Baba ਜੀ ਨੇ। ਆਖੋ ਸਤਨਾਮ
ਵਾਹਿਗੁਰੂ। ਸਤਿ ਸ੍ਰੀ ਅਕਾਲ।
ਉਹ ਅੱਜ ਵੀ ਜਿਉਂਦਾ, ਅਮਰੀਕਾ 'ਚ ਬੈਠਾ, ਬੜੀ ਟੱਕਰ ਲੈਂਦਾ ਨਿੰਦਕਾਂ ਨਾਲ, ਜਿਹੜੇ Nanaksar ਦੀ ਨਿੰਦਿਆ ਕਰਦੇ ਹਨ, ਪੂਰੀ ਟੱਕਰ ਲੈਂਦੇ ਆ ਉਹਨਾਂ ਨਾਲੋਂ। ਤੇ ਆਓ ਆਪਾਂ ਵੀ ਪਿਆਰ ਨਾਲ ਪੜ੍ਹਿਓ, ਫਿਰ ਸਮਾਪਤੀ ਹੈ। ਔਗਣਾਂ ਦਾ ਮੈਂ ਭਰਿਆ, ਵਿੱਚ ਗੁਣ ਨਹੀਂ ਕੋਈ ਐ। ਤੂੰ ਬਖਸ਼ਣਹਾਰ Baba ਜੀ, ਤੇਰੇ ਵਰਗਾ ਨਾ ਕੋਈ ਐ। ਤੂੰ ਬਖਸ਼ਣਹਾਰ Baba ਜੀ, ਤੇਰੇ ਵਰਗਾ ਨਾ ਕੋਈ ਐ।
ਔਗਣਾਂ ਦਾ ਮੈਂ ਭਰਿਆ, ਵਿੱਚ ਗੁਣ ਨਹੀਂ ਕੋਈ ਏ। ਤੂੰ ਬਖਸ਼ਣਹਾਰ Baba ਜੀ, ਤੇਰੇ ਵਰਗਾ ਨਾ ਕੋਈ ਏ। ਤੂੰ ਬਖਸ਼ਣਹਾਰ ਬਾਬਾ ਜੀ, ਤੇਰੇ ਵਰਗਾ ਨਾ ਕੋਈ ਏ।
ਜਿਨ੍ਹਾਂ ਨੇ ਬਾਬਾ Ishar ਸਿੰਘ ਦੀ ਸੰਗਤ ਕੀਤੀ ਸੀ, ਦਰਸ਼ਨ ਕੀਤੇ ਐ, ਜਦੋਂ ਆਉਂਦੇ ਆ ਨਾ ਇੱਥੇ, ਫਿਰ ਕਹਿੰਦੇ ਐ, ਬਾਬਾ ਜੀ ਤੇਰੇ ਦਰਸ਼ਨ ਨੂੰ ਜਦੋਂ ਤਰਸਦੀ ਰੂਹ ਹੋਵੇ, ਆਵਾਂ ਜਦ Nanaksar ਮੈਂ, ਬੈਠਾ ਆਸਣ ਤੇ ਤੂੰ ਹੋਵੇਂ। ਆਵਾਂ ਜਦ Nanaksar ਮੈਂ, ਬੈਠਾ ਆਸਣ ਤੇ ਤੂੰ ਹੋਵੇਂ।
ਬਾਬਾ ਜੀ ਤੇਰੇ ਦਰਸ਼ਨ ਨੂੰ ਜਦੋਂ ਤਰਸਦੀ ਰੂਹ ਹੋਵੇ, ਆਵਾਂ ਜਦ Nanaksar ਨੂੰ, ਬੈਠਾ ਆਸਣ ਤੇ ਤੂੰ ਹੋਵੇ।
ਵਾਹ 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 ਵਾਹ।
ਆਵਾਂ ਜਦ Nanaksar ਨੂੰ, ਬੈਠਾ ਆਸਣ ਤੇ ਤੂੰ ਹੋਵੇ।
ਇੱਕੋ ਹੀ ਹੈ। ਬਾਬਾ ਜੀ ਤੇਰੇ ਦਰ ਆਏ ਅਸੀਂ ਬਣ ਕੇ ਸਵਾਲੀ ਹਾਂ, ਖੈਰ ਪਾ ਦਿਓ ਬੰਦਗੀ ਦਾ, ਸਾਡੀ ਝੋਲੀ ਖਾਲੀ ਆ। ਖੈਰ ਪਾ ਦਿਓ ਬੰਦਗੀ ਦਾ, ਮੇਰੀ ਝੋਲੀ ਤਾਂ ਖਾਲੀ ਆ।
ਬਾਬਾ ਜੀ ਤੇਰੇ ਦਰ ਆਏ ਅਸੀਂ ਬਣ ਕੇ ਸਵਾਲੀਆਂ, ਖੈਰ ਪਾ ਦਿਓ ਬੰਦਗੀ ਦਾ, ਸਾਡੀ ਝੋਲੀ ਖਾਲੀ ਆ।
ਖੈਰ ਪਾ ਦਿਓ ਬੰਦਗੀ ਦਾ, ਮੇਰੀ ਝੋਲੀ ਖਾਲੀ ਆ।
ਬਸ ਇੱਕੋ ਹੀ ਧਾਰਨਾ, ਫਿਰ ਸਮਾਪਤੀ ਹੈ। ਅੱਲਾ ਵਾਹਿਗੁਰੂ ਤੇ ਰਾਮ ਨਾਮ ਇੱਕੋ ਹੈ, ਭਰਮਾਂ ਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਰਾਮ ਨਾਮ ਇੱਕੋ ਹੈ, ਭਰਮਾਂ ਚ ਪੈ ਗਈ ਦੁਨੀਆ।
ਰਾਮ ਨਾਮ ਇੱਕ ਹੈ, ਭਰਮਾਂ 'ਚ ਪੈ ਗਈ ਦੁਨੀਆ।
ਅੱਲਾ ਵਾਹਿਗੁਰੂ
ਰਾਮ ਨਾਮ ਇੱਕ ਹੈ, ਭਰਮਾਂ 'ਚ ਪੈ ਗਈ ਦੁਨੀਆ।
ਬੋਲਿਓ ਭੈਣਾ। ਅੱਲਾ ਵਾਹਿਗੁਰੂ ਰਾਮ ਨਾਮ ਇੱਕੋ ਹੈ, ਅੱਲਾ ਵਾਹਿਗੁਰੂ ਤੇ ਰਾਮ ਨਾਮ ਇੱਕੋ ਹੈ,
ਭਰਮਾਂ ਚ ਪੈ ਗਈ ਦੁਨੀਆ।
ਭੈਣਾ ਬੋਲੋ ਭੈਣਾ। ਅੱਲਾ ਵਾਹਿਗੁਰੂ, ਅੱਲਾ ਵਾਹਿਗੁਰੂ ਤੇ ਰਾਮ ਨਾਮ
ਭਰਮਾਂ ਚ ਪੈ ਗਈ ਦੁਨੀਆ।
ਕੱਲ ਨੂੰ Pooranmashi ਹੈ, ਕਹਿ ਦਿਓ ਵਾਹਿਗੁਰੂ। ਇਸੇ ਤਰ੍ਹਾਂ ਹਾਜ਼ਰੀ ਭਰਨੀ ਹੈ ਕੱਲ ਨੂੰ ਵੀ ਗੱਜ ਵੱਜ ਕੇ। ਪਰਸੋਂ ਰਾਤ ਨੂੰ ਭਾਈ ਕੀ ਸਮਾਧ ਭੋਗ ਪੈਣੇ ਹੈ ਤੇ Baba ਜੀ ਦੀ ਕਿਰਪਾ, ਹਰੀ ਕੇ ਪੱਤਨ ਜਿੱਥੇ Baba ਜੀ ਦਾ ਸਰੀਰ ਜਲ ਪ੍ਰਵਾਹ ਹੋਇਆ ਪਿਆਰੇ ਬਾਬਾ Ishar ਸਿੰਘ ਜੀ ਦਾ, ਉੱਥੇ ਸਾਰਾ ਦਿਨ ਸਮਾਗਮ ਚੱਲਣਾ ਹੈ। ਆਪ ਜੀ ਨੇ ਹਾਜ਼ਰ ਹੋਣਾ। ਤੇ ਜਦੋਂ ਧਰਤੀ ਪੁਕਾਰਾਂ ਕਰਦੀ ਸਾਧੂਆਂ ਨੂੰ ਆਉਣਾ ਪੈਂਦਾ। ਸਰਦਾਰ ਦਾਰਾ ਸਿੰਘ ਨੇ ਧਾਰਨਾ ਭੇਜੀ ਹੈ ਲਿਖ ਕੇ। ਤਾਂ ਸੰਗਤ ਜੀ, ਸਰਦਾਰ ਦਾਰਾ ਸਿੰਘ ਨੇ ਧਾਰਨਾ ਭੇਜੀ ਹੈ ਵੀ ਇੱਕ ਬੋਲ ਦਿਓ ਧਾਰਨਾ ਤੇ ਕਿਰਪਾ ਕਰ ਦਿਓ। ਹਾਂਜੀ, ਪੜ੍ਹਿਓ ਜੀ। ਜਦੋਂ ਧਰਤੀ ਪੁਕਾਰਾਂ ਕਰਦੀ ਸਾਧੂਆਂ ਨੂੰ ਆਉਣਾ ਪੈਂਦਾ ਏ। ਜਦੋਂ ਧਰਤੀ ਪੁਕਾਰਾਂ ਕਰਦੀ ਸਾਧੂਆਂ ਨੂੰ ਆਉਣਾ ਪੈਂਦਾ ਏ।
ਧਰਤੀ ਪੁਕਾਰਾਂ
ਕਰਦੀ, ਸਾਧੂਆਂ ਨੂੰ ਆਉਣਾ ਪੈਂਦਾ ਹੈ। ਜਦੋਂ ਧਰਤੀ ਪੁਕਾਰਾਂ ਕਰਦੀ, ਸਾਧੂਆਂ ਨੂੰ ਆਉਣਾ ਪੈਂਦਾ ਹੈ।
ਬੋਲੋ, ਜਦੋਂ ਧਰਤੀ ਪੁਕਾਰਾਂ, ਓ ਜਦੋਂ ਧਰਤੀ ਸਾਧੂਆਂ ਨੂੰ ਆਉਣਾ ਪੈਂਦਾ ਏ। ਧੰਨਵਾਦ ਹੈ ਮਹਾਂਪੁਰਸ਼ਾਂ ਦਾ ਜਿਨ੍ਹਾਂ ਨੇ ਆਪਣੇ ਸਮੇਂ ਚੋਂ ਸਮਾਂ ਬਖਸ਼ਿਆ। ਹੁਣ ਉਹਨਾਂ ਨੇ ਆਪ ਜੀ ਨੂੰ ਨਿਹਾਲ ਕਰਨਾ, ਇਸੇ ਤਰ੍ਹਾਂ ਇੱਕ ਮਨ ਹੋ ਕੇ ਇਕਾਗਰਤਾ ਨਾਲ ਸਜੇ ਰਹਿਣਾ ਤੇ ਕੱਲ੍ਹ ਨੂੰ ਵੀ ਰਾਤ ਨੂੰ Pooranmashi ਤੇ ਇਸੇ ਤਰ੍ਹਾਂ ਗੂੰਜਾਂ ਪਾਵਾਂਗੇ। 18 ਤਰੀਕ ਨੂੰ ਨਗਰ Kirtan ਦੀ ਸ਼ਾਨ ਵਧਾਉਣੀ ਹੈ, ਵੱਧ ਚੜ੍ਹ ਕੇ ਗੱਡੀਆਂ ਸਜਾ ਕੇ Baba ਜੀ ਦੇ Guru teg bahadar ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰਨੀ ਹੈ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ 18 ਤਰੀਕ ਨੂੰ। ਸੰਗਤ ਜੀ, ਧੰਨਵਾਦ ਸਾਊਂਡ ਵਾਲਿਆਂ ਦਾ ਤੇ ਲਾਈਵ ਵਾਲਿਆਂ ਦਾ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।